ਤੇ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਅਸਾ ਫਕਤੀ ਅਤੇ ਨਾਲੀ ਮੂਲ ਮੰਤਰ ਜਿਹਦੇ ਚਾਪਾਰੇ ਵੀ ਗੱਲ ਕਰਾਂਗੇ ਮੂਲ ਮੰਤਰ ਦੀ ਤਬਰ ਕਿੰਨਾ ਤੇ ਕਿਵੇਂ ਕਰਨਾ ਚਾਹੀਦਾ ਹੈ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰਾ ਸਾਕਾ ਚੀਜ਼ ਤੁਹਾਨੂੰ ਦੱਸ ਰਿਹਾ ਕਮੈਂਟ ਹੈ ਕਿ ਨਾਮ ਜਪ ਲੈਦੇ ਚੱਲਿਆ ਸਭ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਜੀ ਤੁਹਾਨੂੰ ਵੀਡੀਓ ਦੇ ਨਾਲ ਤਾਂ ਕਿ ਲਾਈਕ ਪਾਈਂਦੇ ਸ਼ੇਅਰ ਕਰਨਾ ਤੇ ਕਮੈਂਟ ਕਰੀਂ ਉਸਤਾਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਉਹਨਾਂ ਦੀ ਅਪਾਰ ਸਖਸ਼ਾ ਨੂੰ ਤੇ ਸੀ ਹੀ ਲੈਣੇ ਹਨ ਤੇ ਵੀਡੀਓ ਸ਼ੁਰੂ ਕਰਕੇ ਅਸੀਂ ਸਮਝੀਏ ਅਸਾ ਪੰਤੀ ਅਸਾ ਪੰਤੀ ਸਿੱਖ ਤਰ੍ਹਾਂ ਵਿੱਚ ਇੱਕ ਮਹੱਤਵਪੂਰਨ ਅਧਿਆਤ ਦਾ ਆਵਿਆ ਹੈ ਇਹ ਸ਼ਬਦ ਤੋਂ ਅਸੀਮਿਤ ਜਾਂ ਅਨੰਤ ਅਤੇ ਭਗਤੀ ਦਾ ਅਰਥ ਹੈ ਪ੍ਰੇਮ ਪੂਰਨ ਭਗਤੀ ਜਾਂ ਆਸਨ ਇਸ ਤਰ੍ਹਾਂ ਅਸੰਪਤੀ ਦਾ ਅਰਥ ਅਨੰਤ ਪ੍ਰੇਮ ਅਤੇ ਸੱਚੇ ਮਨ ਪਰਮਾਤਮਾ ਦੀ ਭਗਤੀ ਕਰਨਾ ਵੀ ਹੁੰਦਾ ਹੈ ਅਸੰਪਤੀ ਦੇ ਮੁੱਖ ਅੰਗ ਅਸੰਪੰਤੀ ਦੇ ਉਸ ਚਾਰ ਤਾਰੇ ਮੁਖ ਕਰਨ ਸਿਮਰਨ ਅਤੇ ਜਾਪ ਸੇਵੀ ਵਾ ਨਾਮ ਜਪਣਾ ਅਤੇ ਸਰਬੱਤ ਦਾ ਭਲਾ ਲਾਭ ਪਹਿਲੇ ਉਚਿਤ ਕਰ ਕਰ ਸਿਮਰਨ ਅਤੇ ਜਾਪ ਅਸੰਪੰਤੀ ਵਿੱਚ ਸਿਮਰਨ ਅਤੇ ਜਾਪ ਦਾ ਮਹਤਵਪੂਰਨ ਸਹਾਰਾ ਗੁਰੂ ਘਰ ਵੀ ਆਦੇਸ ਨਾਮ ਕੋ ਪਾਣੀ ਦਾ ਬਾੜ ਕਰਦੇ ਹਨ ਅਤੇ ਵਾਹਿਗੁਰੂ ਦਾ ਨਾਮ ਦਾ ਸੇਵਾ ਕਰਨਾ ਇਹ ਹੀ ਸਿਮਰਨ ਸਾਜ ਨੂੰ ਆਤਮਿਕ guna ਦਾ ਮਾਰਦਿਕ ਸ਼ਕਤ ਦਿੰਦਾ ਹੈ ਸੇਵਾ ਸੇਵਾ ਸਿੱਖ ਧਰਮ ਵਿੱਚ ਆਤਮਾ ਤੋਂ ਡੋਲਣ ਸੇਵਾ ਨਾਲ ਮਨੁੱਖੀ ਜੀਵ ਨੂੰ ਸਭ ਤੋਂ ਪਵਿੱਤਰ ਬਣਾਇਆ ਜਾਦਾ ਹੈ ਗੁਰੂ ਨਾਨਕ ਦੇਵ ਜੀ ਨੇ ਸਿਖਲਾਇਆ ਹੈ ਕਿ ਮਨੁੱਖੀ ਸੇਵਾ ਸੱਚੇ ਮਨ ਨਾਲ ਕਰਜਾਈ ਰਹੀ ਹੈ ਤੇ ਤੀਸਰਾ ਨਾਮ ਜਪਨਾ ਵਹਿਗੁਰੂ ਦਾ ਨਾਮ ਜਪਨਾ ਅਤੇ ਉਸ ਦਾ ਸਿਮਰਨ ਕਰਨਾ ਆਸਾਪਨ ਦੀ ਦੇ ਕੇਂਦਰੀ ਅੰਗ ਹੈ ਇਹ ਹੀ ਸਾਡੀ ਆਤਮਾ ਨੂੰ ਪਵਿੱਤਰਤਾ ਕਰਦਾ ਹੈ ਜਦੋਂ ਸਾਨੂੰ ਪ੍ਰਭੂ ਨਾਲ ਜੋੜ ਦਿੰਦਾ ਹੈ ਤੇ ਅਸਾਪਨਤੀ ਕਰਦਾ ਜੋ ਚੋਟ ਉਤੇ ਐਸਾ ਜੋ ਤਾਂ ਬਹੁਤ ਅ�्ਧਕ ਲੱਗ ਲੇ ਜਾਏਗਾ ਪਰ ਮਾਤਮਾ ਦੀ ਭਗਤੀ ਦੇ ਵਿੱਚ ਸਰਬੱਤ ਦਾ ਭਲਾ ਹ ਸਿੱਖੀ ਵਿੱਚ ਸਿਖਾਇਆ ਜਾਂਦਾ ਹੈ

ਦੀ ਮਹਾਨਤਾ ਬਿਆਨ ਕਰਦੇ ਹੋ ਉਹ ਤਦੇਵਤਿਆ ਨੂੰ ਮਿਲੂਗਾ ਗੁਰਬਾਣੀ ਦਾ 파ਟ ਜੁਸਾਨਾ ਨੂੰ ਗੁਰੂ ਸਾਹਿਬ ਜੀ ਦੀ ਬਾਣੀ ਦਾ 파ਟ ਕਰ ਕੋ ਇਸ ਨਾਲ ਸਾਡੇ ਮਨ ਨੂੰ ਸ਼ਾਂਤੀ ਮਿਲਦੀ ਹੈ ਅਤੇ ਸਾਨੂੰ ਸੱਚੀ ਜੀਵਨ ਦੀ ਸਿੱਖਿਆ ਮਿਲਦੀ ਹੈ ਅਸਰਪਤੀ ਵਿੱਚ ਅਨੰਤ ਭੋਗ ਹੈ ਸੱਚੇ ਮਨ ਨਾਲ ਕੀਤੀ ਪੂrti ਕਰਨਾ ਸਤਨਾਮ ਦਾ ਹੈ ਉਹਨੂੰ ਦੇਣਾ ਹੈ जो सू आत्मक तौर पर मजबूत कर दिया है आत्मक दृष्टि कर दिया हैत्मा इन मजबूत हो जाती है कि परमात्मा आत्मा ही कुछ चिन्ह देने शुरू कर है। आत्मा तोड़ते मजबूत बना दिया है ਅਸੰਮਤੀ ਨੂੰ ਸਿਰਫ ਐਡ ਕੇਸਰੰਗਨ ਕਰਨਾ ਨਹੀਂ ਪਾਉਣਾ ਇਸ ਨੂੰ ਆਪਣੀ ਹਰ ਕਿਰਿਆ ਵਿੱਚ ਲਾਗੂ ਕਰੋ ਆਪਣੀ ਜੀਵਨ ਭੂਮਿਕਾ ਵਿੱਚ ਧਿਆਨ ਅਤੇ ਤਨਪੂਰਨ ਕਰੋ ਸਿੱਖ ਗੁਰੂਆਂ ਨੇ ਸਾਨੂੰ ਬਹੁਤ ਸिखਿਆ ਦਿੱਤੀ ਹੈ ਸਿੱਖ ਗੁਰੂਆਂ ਨੇ ਸਾਨੂੰ ਅਸੰਮਤੀ ਦੇ ਸੱਚੀ ਅਸਫ ਹੈ ਗੁਰੂ ਨਾਨਕ ਦੇਵ ਜੀ ਨੇ ਸਿਖਾਇਆ ਕਿ ਸੱਚਾ ਜੀਵਨ ਸਿਰਫ ਪ੍ਰਭੂ ਦੀ ਭਗਤੀ ਅਤੇ ਸੇਵਾ ਵਿੱਚ ਜੀਣਾ ਚਾਹੀਦਾ ਹੈ गुरु अर्जुन जी ने सच्चे मन नारकी की भक्ति दी बढ़ाई इस तरह रहे है जिसो सिव्रत दुख सब जाए नाम जप त्रिपुड अगाए इसका मतलब जो से मन करता है उस सारे दुख दूर नाम मन हो जाते हैं नाम जपना अति मन में खुशनता है अस भक्ति सेवा बहुत महत्वपूर्ण है नानक देव जी ने हमें सिखाया है कि सेवा धर्म चाहिए बिना किसी अहंकार तो बिना किसी भी अपने लालच के सेवा ला ला ला। सिर्फ तनादानी दिलो में होती है असंपण तीनों सच्चे जीवदा रात होती है सत्य मन को भीतर करानी अति सानुसची रातें बोल देंगे प्रेरणा देती है ਇਹੀ ਸੱਚ ਸਿਖਾਉਂਦੀ ਹੈ ਕਿ ਕੁਪਾਤਨਾ ਨਾਲ ਸਾਹ ਭਰਨੀ ਸਹੀ ਨਹੀਂ ਹੁੰਦੀ ਪ੍ਰੇਮ ਦਾ ਮਾਰਗ ਉਹ ਤੁਹ ਫੋਹਿੰਦਾ ਹੈ ਹੁਣ ਅਸੀਂ ਗੱਲ ਕਰਦੇ ਹਾਂ ਤਾਂ ਅਸੀਂ ਸੁਣਾ ਦੇਈਏ ਨੇ ਸਾਡੀ ਜ਼ਿੰਦਗੀ ਦੇ ਦੁੱਖ ਕਿੰਨੇ ਵੱਡੇ ਕਿਉਂ ਨਾ ਹੋ ਉਹਨਾਂ ਨੇ ਕਿਹਾ ਹੈ ਕਿ ਸਾਡੇ ਕਰਕੇ ਨਹੀਂ ਮੁਸੀਬਤ ਨਹੀਂ ਹੋਣੀ ਆਏ ਅਸੀਂ ਗੁਰੂ ਦੀ ਗੁਰਬਾਣੀ ਦੇ ਆਸਰੇ ਹੋਣਾ ਤੁਹਾਨੂੰ ਕੁਝ ਕਰਨਾ ਹੈ

जिस दे का जाए शुरू करिए लगातार करना साहब मन दार इच्छा पूर्तियां हो जाए ਜੀ ਬਾਕੀ ਤਾਂ ਮਿਲਦੇ ਆਂ ਅਸਲ ਬੰਤੀ ਦੇ ਅਗਲੇ ਜ਼ਰੂਰ ਵੀਡੀਓ ਦੇ ਵਿੱਚ ਜਿਸ ਵਿੱਚ ਆਪਾਂ ਸਾਰੇ ਹੱਥ ਵਾਲੇ ਹੋ ਵੱਧ ਤੋਂ ਵੱਧ ਜਾਣਕਾਰੀ ਦਿਆਂਗਾ ਤਾਂ ਤੁਹਾਨੂੰ ਸਿੱਖਿਆ ਦਵਾਂਗਾ ਜੇ ਤੁਹਾਨੂੰ ਵੀਡੀਓ ਪਸੰਦ ਆਇਆ ਤਾਂ ਪਲੀਜ਼ ਲਾਈਕ ਸ਼ੇਅਰ ਕਮੈਂਟ ਕਰਦੇ ਹੋ ਅਤੇ ਕਮੈਂਟਾਂ ਦੇ ਵਿੱਚ ਆਪਾਂ ਕੀ ਸ਼ਿਰਿਓ ਆਨੰਦ ਦੇ ਦੇਣੀ ਹੈ ਤਾਂ ਤਾਂ ਸ਼੍ਰੀ ਹਰਿਗੋਬਿੰਦ ਸਾਹਿਬ ਜੀ ਦੀ ਕੀ ਉਹਨਾਂ ਦੀ ਹਮਾਰ ਕਿਰਪਾ ਲੈ ਲੈਣਾ ਵਾਹਿਗੁਰੂ ਖਾਲਸਾ ਵਾਹਿਗੁਰੂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਸਾਧ ਸੰਗਤ ਜੀ ਅੱਜ ਸਾਡੀ ਵੀਡੀਓ ਦਾ ਵਿਸ਼ਾ ਹੈ ਅਸੰਭਗਤੀ ਅੱਜ ਅਸੀਂ ਆਪਣੀ ਵੀਡੀਓ ਦੇ ਵਿੱਚ ਅਸੰਭਗਤੀ ਬਾਰੇ ਦੱਸਾਂਗੇ ਕਿਉਂਕਿ ਬਹੁਤ ਸਾਰੇ ਵੀਰ ਭੈਣਾ ਅਕਸਰ ਇਹ ਸਵਾਲ ਪੁੱਛਦੇ ਹਨ ਕਿ ਅਸੰਭਗਤੀ ਕੀ ਹੁੰਦੀ ਹੈ ਤੇ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਅਸੰਭਗਤੀ ਅਤੇ ਨਾਲ ਹੀ ਮੂਲ ਮੰਤਰ ਜੀ ਦੇ ਚਾਪ ਬਾਰੇ ਵੀ ਗੱਲ ਕਰਾਂਗੇ ਮੂਲ ਮੰਤਰ ਜੀ ਦਾ ਪਾਠ ਕਿਦਾਂ ਕੀ ਮੇਂ ਕਰਨਾ ਚਾਹੀਦਾ ਹੈ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਥ ਸੰਗਤੀ ਤੁਹਾਡੇ ਚਰਨਾਂ 'ਗੇ ਬੇਨਤੀ ਹੈ ਕਿ ਨਾਮ ਜਪਦੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਜੇ ਤੁਹਾਨੂੰ ਵੀਡੀਓ ਪਸੰਦ ਲੱਗੇ ਤੇ ਲਾਈਕ ਕਮੈਂਟ ਤੇ ਸ਼ੇਅਰ ਕਰਨਾ ਤੇ ਕਮੈਂਟਾਂ ਦੇ ਵਿੱਚ ਤਾਂ ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਉਹਨਾਂ ਦੀ ਅਪਾਰ ਸਿੱਖਿਆਵਾਂ ਤੇ ਸੇਧ ਲੈਣੀ ਹੈ वीडियो शुरू कर दसंग जी असम भक्ति असम भक्ति सिख धर्म एक महत्वपूर्ण अध्यात्मिक अभ्यास है शब्द दो पदार्था तो बने है असम भगती असम का अर्थ है असीमित या आनंद भगती का अर्थ है प्रेम पूर्ण भगती जना इस तरह ਅਸੰਪੰਕਤੀ ਦਾ ਅਰਥ ਅਨੰਤ ਪ੍ਰੇਮ ਅਤੇ ਸੱਚੇ ਮਨ ਨਾਲ ਪਰਮਾਤਮਾ ਦੀ ਭਗਤੀ ਕਰਨਾ ਵੀ ਹੁੰਦਾ ਹੈ। ਅਸੰਪੰਕਤੀ ਦੇ ਮੁੱਖ ਅੰਗ ਅਸੰਪੰਕਤੀ ਦੇ ਕੁਛ 4 ਤਰ੍ਹਾਂ ਦੇ ਮੁੱਖਾਂ ਹਨ। ਸਿਮਰਨ ਅਤੇ ਜਾਪ, ਸੇਵਾ, ਨਾਮ ਜਪਣਾ ਅਤੇ ਸਰਬੱਤ ਦਾ ਭਲਾ। ਪਹਿਲੇ ਵਿਸ਼ੇ ਤੋਂ ਸ਼ੁਰੂ ਕਰਦੇ ਹਾਂ। ਸਿਮਰਨ ਅਤੇ ਜਾਪ ਅਸੰਫਕਤੀ ਵਿੱਚ ਸਿਮਰਨ ਅਤੇ ਜਾਪ ਦਾ ਮਹੱਤਵਪੂਰਨ ਸਥਾਨ ਹੈ ਗੁਰਮੁਖ ਪਿਆਰੇ ਰੋਜ਼ਾਨਾ ਗੁਰਬਾਣੀ ਦਾ ਪਾਠ ਕਰਦੇ ਹਨ ਅਤੇ ਵਾਹਿਗੁਰੂ ਦਾ ਨਾਮ ਦਾ ਸਿਮਰਨ ਕਰਦੇ ਹਨ ਇਹ ਸਿਮਰਨ ਸਾਨੂੰ ਆਤਮਿਕ ਆਨੰਦ ਅਤੇ ਮਨ ਦੀ ਸ਼ਾਂਤੀ ਦਿੰਦਾ ਹੈ ਸੇਵਾ ਸੇਵਾ ਸਿੱਖ ਧਰਮ ਵਿੱਚ ਬਹੁਤ ਮਹੱਤਵਪੂਰਨ ਹੈ ਸੇਵਾ ਨਾਲ ਮੁੱਖੀ ਜੀਵਨ ਨੂੰ ਸਫਲ ਅਤੇ ਪਵਿੱਤਰ ਬਣਾਇਆ ਜਾ ਸਕਦਾ ਹੈ ਗੁਰੂ ਨਾਨਕ ਦੇਵ ਜੀ ਨੇ ਸਿਖਲਾਇਆ ਹੈ ਕਿ ਮਨੁੱਖੀ ਸੇਵਾ ਸੱਚੇ ਮਨ ਨਾਲ ਕਰਨੀ ਚਾਹੀਦੀ ਹੈ ਤੇ ਤੀਸਰਾ ਨਾਮ ਜਪਣਾ ਵਾਹਿਗੁਰੂ ਦਾ ਨਾਮ ਜਪਣਾ ਅਤੇ ਉਸ ਦਾ ਸਿਮਰਨ ਕਰਨਾ ਅਸੰਭਗਤੀ ਦੇ ਕੇਂਦਰੀ ਅੰਗ ਹਨ ਇਹ ਸਾਡੀ ਆਤਮਾ ਨੂੰ ਪਵਿੱਤਰਤਾ ਕਰਦੇ ਹੀ ਨੇ ਸਾਨੂੰ ਪ੍ਰਭੂ ਨਾਲ ਵੀ ਜੋੜਦੇ ਨੇ ਤੇ ਅਸੰਭਗਤੀ ਕਰਨ ਦਾ ਚੌਥਾ ਅਤੇ ਐਸਾ ਅੰਗ ਜੋ ਤੁਹਾਨੂੰ ਬਹੁਤ ਅੱਗੇ ਤੱਕ ਲੈ ਕੇ ਜਾਵੇਗਾ ਪਰਮਾਤਮਾ ਦੀ ਭਗਤੀ ਦੇ ਵਿੱਚ ਸਰਬੱਤ ਦਾ ਭਲਾ ਸਿੱਖੀ ਵਿੱਚ ਸਿਖਾਇਆ ਜਾਂਦਾ ਹੈ ਕਿ ਸਾਰੇ ਸੰਸਾਰ ਦੀ ਸਰਬੱਤ ਦੇ ਭਲੇ ਲਈ ਪ੍ਰਾਰਥਨਾ ਕਰੋ ਸਾਰੇ ਸੰਸਾਰ ਦੀ ਭਲਾਈ ਦੀ ਪ੍ਰਾਰਥਨਾ ਕਰੋ ਸਰਬੱਤ ਦਾ ਭਲਾ ਸਿਰਫ ਸ਼ਬਦ ਨਹੀਂ ਬਲਕਿ ਇੱਕ ਜੀਵਨ ਦੀ ਰੀਤੀ ਵੀ ਕਰਾਉਂਦੀ ਹੈ ਇਸ ਵਿੱਚ ਹਰੇਕ ਜੀਵ ਦੀ ਭਲਾਈ ਚਾਹਵਾਂ ਹੁੰਦੀ ਹੈ ਜਦੋਂ ਅਸੀਂ ਸਰਬੱਤ ਦਾ ਭਲਾ ਮੰਨਦੇ ਹਾਂ ਤੇ ਉਹ ਪਰਮਾਤਮਾ ਵੀ ਸਾਡੀ ਹਰ ਮਨੋ ਕਾਮਨਾ ਪੂਰੀ ਕਰਦਾ ਹੈ ਅਸੰਭਿਤੀ ਕਰਨ ਦੀ ਕੁਝ ਵੀ ਦੀਆਂ ਸੱਚਾ ਸੰਗਤ ਸੱਚੀ ਸੰਗਤ ਵਿੱਚ ਰਹੋ ਜਿੱਥੇ ਗੁਰਮੁਖ ਪਿਆਰੇ ਮਿਲਦੇ ਰਹਿਣ ਜੋ ਸਾਨੂੰ ਸਹੀ ਰਾਹ ਦਿਖਾਉਣ ਨਾ ਕਿ ਕਿਸੇ ਨਸ਼ੇ ਤੰਬਾਕੂ ਜਾਂ ਸ਼ਰਾਬਾਂ ਚ ਲੋਣ ਜੀ ਤੁਹਾਡੀ ਸੰਗਤ ਸੱਚੀ ਹੋਗੀ ਤੇ ਤੁਹਾਨੂੰ ਪ੍ਰਭੂ ਤੋਂ ਮਿਲਣ ਤੋਂ ਕੋਈ ਨਹੀਂ ਰੋਕ ਸਕਦਾ ਪ੍ਰਭੂ ਦੇ ਨਾਮ ਦੀ ਮਹਾਨਤਾ ਬਿਆਨ ਕਰਦੇ ਹੋ ਉਦਾਂ ਦੇ ਬੰਦਿਆਂ ਨੂੰ ਮਿਲੋ ਗੁਰਬਾਣੀ ਦਾ ਪਾਠ ਰੋਜ਼ਾਨਾ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਪਾਠ ਕਰੋ ਇਸ ਨਾਲ ਸਾਡੇ ਮਨ ਨੂੰ ਸ਼ਾਂਤੀ ਮਿਲਦੀ ਹੈ ਅਤੇ ਸਾਨੂੰ ਸੱਚੇ ਜੀਵਨ ਦੀ ਸਿੱਖਿਆ ਮਿਲਦੀ ਹੈ ਅਸੰਭਗਤੀ ਵਿੱਚ ਆਨੰਦ ਮੂਲ ਹੈ ਸੱਚੇ ਮਨ ਨਾਲ ਕੀਤੀ ਭਗਤੀ ਕਰਨ ਨਾਲ ਸਾਨੂੰ ਆਨੰਦ ਦੇ ਅਨੁਭਵ ਹੁੰਦੇ ਹਨ ਜੋ ਸਾਨੂੰ ਆਤਮਿਕ ਤੌਰ ਤੇ ਮਜ਼ਬੂਤ ਕਰਦੇ ਹਨ ਆਤਮਿਕ ਦ੍ਰਿਸ਼ਟੀ ਤੋਂ ਮਜ਼ਬੂਤ ਕਰਦੇ ਹਨ ਸਾਨੂੰ ਸਾਡੇ ਤੇ ਆਉਣ ਵਾਲੀਆਂ ਮੁਸੀਬਤਾਂ ਦਾ ਪਹਿਲਾਂ ਹੀ ਪ੍ਰਮਾਤਮਾ ਤੇ ਸਾਡੀ ਆਤਮਾ ਇੰਨੀ ਮਜ਼ਬੂਤ ਹੋ ਜਾਂਦੀ ਹੈ ਕਿ ਸਤਿ ਪ੍ਰਮਾਤਮਾ ਸਾਡੀ ਆਤਮਾ ਨੂੰ ਪਹਿਲਾਂ ਹੀ ਕੁਝ ਚਿੰਨ੍ਹ ਦੇਣੇ ਸ਼ੁਰੂ ਕਰ ਦਿੰਦਾ ਹੈ ਆਤਮਿਕ ਤੌਰ ਤੇ ਮજબૂત ਬਣਾਉਂਦੀਆਂ ਹੈ ਇਹ ਆਨੰਦ ਰੀਆਂ ਕਰੀਆਂ ਅਸੰਭਗਤੀ ਨੂੰ ਸਿਰਫ ਪੈੜ ਕੇ ਸਿਮਰਨ ਕਰਨ ਤੱਕ ਸੀਮਿਤ ਨਾ ਕਰੋ ਇਸ ਨੂੰ ਆਪਣੇ ਹਰ ਕਿਰਿਆ ਵਿੱਚ ਲਾਗੂ ਕਰੋ ਆਪਣੇ ਜੀਵਨ ਨੂੰ ਪ੍ਰੇਮ ਦਿਆ ਨਿਮਰਤਾ ਨਾਲ ਭਰਪੂਰ ਕਰੋ ਸਿੱਖ ਗੁਰੂਆਂ ਨੇ ਸਾਨੂੰ ਬਹੁਤ ਸਿੱਖਿਆ ਦਿੱਤੀ ਹੈ ਸਿੱਖ ਗੁਰੂਆਂ ਨੇ ਸਾਨੂੰ ਅਸੰਭਗਤੀ ਦੇ ਸੱਚੇ ਅਰਥ ਸਮਝਾਏ ਹਨ ਗੁਰੂ ਨਾਨਕ ਦੇਵ ਜੀ ਨੇ ਸਿਖਾਇਆ ਕਿ ਸੱਚੇ ਰਾਹ ਸਿਰਫ ਰਬੂ ਦੀ ਪਕਤੀ ਅਤੇ ਸੇਵਾ ਵਿੱਚ ਹੀ ਰਹਿਣਾ ਚਾਹੀਦਾ ਹੈ ਗੁਰੂ ਅਰਜਨ ਦੇਵ ਜੀ ਨੇ ਸੱਚੇ ਮਨ ਨਾਲ ਕੀਤੀ ਭਗਤੀ ਦੀ ਵਡਿਆਈ ਇਸ ਤਰ੍ਹਾਂ ਦੱਸੀ ਹੈ ਜਿਸੋ ਸਿਮਰਤ ਦੁੱਖ ਸਭ ਜਾਏ ਨਾਮ ਜਪਤ ਤ੍ਰਿਪਤ ਅਗਾਇ ਇਸ ਦਾ ਮਤਲਬ ਜੋ ਉਸ ਦੇ ਸਿਮਰਨ ਕਰਦਾ ਹੈ ਉਸ ਦੇ ਸਾਰੇ ਦੁੱਖ ਦੂਰ ਹੋ ਜਾਂਦੇ ਹਨ ਨਾਮ ਜਪਣਾ ਅਤੇ ਮਨ ਤ੍ਰਿਪਤ ਹੋ ਜਾਂਦਾ ਹੈ ਅਸੰਭਕਤੀ ਵਿੱਚ ਸੇਵਾ ਬਹੁਤ ਮੱਤਵਪੂਰਨ ਹੈ ਗੁਰੂ ਨਾਨਕ ਦੇਵ ਜੀ ਨੇ ਸਿਖਾਇਆ ਹੈ ਕਿ ਸੇਵਾ ਕਰਨੀ ਚਾਹੀਦੀ ਹੈ ਬਿਨਾਂ ਕਿਸੇ ਅਹੰਕਾਰ ਤੋਂ ਬਿਨਾਂ ਕਿਸੇ ਵੀ ਆਪਣੇ ਲਾਲਚ ਤੋਂ ਸੇਵਾ ਸਿਰਫ ਹੱਤਾਂ ਨਾਲ ਨਹੀਂ ਹੁੰਦੀ ਦਿਲੋਂ ਵੀ ਹੁੰਦੀ ਹੈ ਅਸੰਭਕਤੀ ਨੂੰ ਸੱਚੇ ਜੀਵਨ ਦੀ ਰਾਹ ਦਿਖਾਉਂਦੀ ਹੈ ਸਾਡੇ ਮਨ ਨੂੰ ਪਵਿੱਤਰ ਕਰਦੀ ਅਤੇ ਸਾਨੂੰ ਸੱਚੇ ਰਾਹ ਤੇ ਤੁਰਨ ਦੀ ਪ੍ਰੇਰਣਾ ਦਿੰਦੀ ਹੈ ਇਹ ਹੀ ਸਾਨੂੰ ਸਿਖਾਉਂਦੀ ਹੈ ਕੀ ਪਰਮਾਤਮਾ ਨਾਲ ਸਾਝ ਪਾਉਣ ਲਈ ਸੇਵਾ ਸਿਮਰਨ ਅਤੇ ਪ੍ਰੇਮ ਦਾ ਮਾਰਗ ਤੋਂ ਜੋੜਨਾ ਕੀਤਾ ਹੈ ਹੁਣ ਅਸੀਂ ਗੱਲ ਕਰਦੇ ਹਾਂ ਤਾਂ ਤਾਂ ਸ਼ੁਰੂ ਗੁਰੂ ਨਾਨਕ ਦੇਵ ਜੀ ਨੇ ਸਾਡੀ ਜ਼ਿੰਦਗੀ ਦੇ ਦੁੱਖ ਕਿੰਨੇ ਵੀ ਵੱਡੇ ਕਿਉਂ ਨਾ ਹੋਣ ਉਹਨਾਂ ਨੇ ਕਿਹਾ ਹੈ ਕਿ ਸਾਡੇ ਘਰ ਕਿੰਨੀ ਵੀ ਮੁਸੀਬਤ ਕਿਉਂ ਨਾ ਆਈ ਹੋਵੇ ਅਸੀਂ ਗੁਰੂ ਦੀ ਗੁਰਬਾਣੀ ਦੇ ਆਸਰੇ ਉਹਨਾਂ ਦੁੱਖਾਂ ਨੂੰ ਦੂਰ ਕਰਨਾ ਹੈ ਇੱਕ ਵਾਰ ਬਾਬਾ ਅਨੰਦ ਸਿੰਘ ਜੀ ਦਾ ਦਵਾਨ ਸੱਜਿਆ ਹੋਇਆ ਸੀ ਉਨਾ ਗੋਲ ਬਹੁਤ ਦੂਰ-ਦੂਰ ਤੋਂ ਸਾ ਸੰਤਾ ਪਹੁੰਚੀਆਂ ਆਈਆਂ ਸਰ ਤਾਂ ਸੰਗਤ ਨੇ ਕਿਹਾ ਕਿ ਬਾਬਾ ਜੀ ਸਾਨੂੰ ਇੱਕ ਐਸਾ ਸ਼ਬਦ ਦੋ ਜਿਸ ਨਾਲ ਸੇ ਸੰਸਾਰ ਦੇ ਸਾਰੇ ਦੁੱਖਾਂ ਨੂੰ ਦੂਰ ਕਰ ਸਕੀਏ ਤੇ ਬਾਬਾ ਨਾਨਕ ਸਿੰਘ ਜੀ ਨੇ ਉਹਦੇ ਵਚਨ ਕੀਤੇ ਕਿ ਮੂਲ ਮੰਤਰ ਇੱਕ ਐਸਾ ਜਾਪ ਹੈ ਜਿਸ ਦੇ ਜਾਪਤਵਾ ਜਾਪ ਕਰਨ ਨਾਲ ਅਸੀਂ ਸਾਰੀਆਂ ਚੀਜ਼ਾਂ ਤੋਂ ਦੂਰ ਹੋ ਸਕਦੇ ਹਾਂ ਜਿਹੜੀਆਂ ਵੀ ਸਾਨੂੰ ਦੁੱਖ ਤਕਲੀਫਾਂ ਆਉਣੀਆਂ ਉਹ ਤੋਂ ਜੀ ਦੂਰ ਹੋ ਜਾਵਾਂਗੇ ਉਹੋਂ ਤੋਂ ਪਹਿਲਾਂ ਹੀ ਖਤਮ ਹੋ ਜਾਣਗੀਆਂ ਜੇਕਰ ਅਸੀਂ ਸਤਗੁਰ ਦਾ ਸਹਾਰਾ ਲੈ ਕੇ ਵਾਹਿਗੁਰ ਦਾ ਸਹਾਰਾ ਲੈ ਕੇ ਮੂਰ ਮੰਤਰ ਜੀ ਦਾ ਜਾਪ ਕਰੀਏ ਜਾਂ ਸੋ ਸ਼ੁਰੂ ਕਰੀਏ ਲਗਾਤਾਰ ਕਰਨਾ ਤੇ ਸਾ ਸੰਗੋ ਜੀ ਸਾਡੇ ਮੰਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋ ਜਾਣਗੀਆਂ ਤੇ ਬਾਕੀ ਤੁਹਾਨੂੰ ਮਿਲਦੇ ਹਾਂ ਅਸਫਲਤੀ ਦੇ ਅਗਲੇ ਜਰਤੀ ਵੀਡੀਓ ਦੇ ਵਿੱਚ ਇਸ ਵਿੱਚ ਆਪਾਂ ਸੰਪਰਕਤੀ ਬਾਰੇ ਹੋਰ ਵੱਧ ਤੋਂ ਵੱਧ ਜਾਣਕਾਰੀ ਨਾਲ ਤੁਹਾਨੂੰ ਸਿੱਖਿਆ ਦਵਾਂਗੇ ਜੇ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਪਲੀਜ਼ ਲਾਈਕ ਸ਼ੇਅਰ ਕਮੈਂਟ ਕਰਨਾ ਅਤੇ ਕਮੈਂਟਾਂ ਦੇ ਵਿੱਚ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖੇ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਲਿਖੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਕੇ ਉਹਨਾਂ ਦੀਆਂ ਅਪਾਰ ਕਿਰਪਾਵਾਂ ਲੈਣਾ ਵਾਹਿਗੁਰੂ ਜੀ ਦਾ